ਦੇਖੋ, ਮੈਂ ਤਾਂ ਪਹਿਲਾਂ ਸੁਣੀ ਨਹੀਂ, ਤਾਂ ਹੁਣ ਮੈਂ ਸੁਣ ਰਿਹਾ ਸੀ ਖਬਰਾਂ ਸਾਡੇ CM Bhagwant Mann ਸਾਹਿਬ। ਨਾ ਤਾਂ ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਂ ਕੋਈ ਗਾਲਾਂ ਕੱਢੀਆਂ, ਗਾਲਾਂ ਕੱਢੂੰਗਾ ਤਾਂ ਜੇ ਕੋਈ ਗੱਲ ਕਰਾਂਗੇ, ਮੇਰੀ ਆਦਤ ਆ ਮੂਹਰੇ ਆ ਕੇ ਕਰੂੰਗਾ, ਮੈਂ ਪਿੱਛੇ ਨਹੀਂ ਕਰਦਾ। ਤੇ ਭਗਵੰਤ ਮਾਨ ਸਿਆਂ, ਜਿਹੜਾ ਤੁਸੀਂ ਆਹ ਗੱਲ ਕਰਦੇ ਹੋ ਨਾ ਵੀ ਮੈਂ ਚੈਲੰਜ ਕਰਦਾ, ਡਿਬੇਟ ਕਰ ਲਿਓ, ਚੈਨਲ ਤੇ ਸੱਦ ਲਿਓ ਜਿੱਦਣ ਮਰਜ਼ੀ, ਮੈਂ ਇਸ ਗੱਲ ਦਾ ਤੁਹਾਡਾ ਚੈਲੰਜ, ਮੈਂ ਤਾਂ ਨਹੀਂ ਚੈਲੰਜ ਕਰਦਾ, ਪਰ ਮੈਂ ਤੁਹਾਡਾ ਚੈਲੰਜ ਜ਼ਰੂਰ ਕਬੂਲ ਕਰਦਾ। ਜਦ ਮਰਜ਼ੀ, ਜਿੱਦਣ ਮਰਜ਼ੀ ਕੁਰਸੀ ਡਾਹ ਲਿਓ, ਜਿਹੜੇ ਮਰਜ਼ੀ ਚੈਨਲ ਤੇ ਡਾਹ ਲਿਓ, ਜਿੱਥੇ ਮਰਜ਼ੀ ਆ ਜਿਓ, ਤੁਹਾਨੂੰ ਅਸੀਂ ਦੱਸਾਂਗੇ ਕਿਹੜੀਆਂ ਮੁਰਗੀਆਂ ਬੱਕਰੀਆਂ ਦੇ ਤੁਸੀਂ ਪੈਸੇ ਦਿੱਤੇ, ਕਿਹਨਾਂ ਕਿਹੜੀਆਂ ਮਾਵਾਂ ਭੈਣਾਂ ਦੇ 1000 ਰੁਪਏ ਦਿੱਤੇ, ਕਿਹੜੇ ਕਿਹੜੇ ਤੁਸੀਂ ਹੋਰ ਇੱਕ ਕਿਹੜੀ ਤੁਸੀਂ ਮਾਲਵਾ ਨਹਿਰ ਕੱਢੀ, ਹੋਰ ਬੜੀਆਂ ਗੱਲਾਂ ਨੇ। ਜਦ ਮਰਜ਼ੀ ਤੁਹਾਡਾ ਚੈਲੰਜ 100% ਕਬੂਲ, ਜਦ ਮਰਜ਼ੀ ਟਾਈਮ ਤੁਹਾਡਾ, ਜਗ੍ਹਾ ਤੁਹਾਡੀ, ਜਦ ਮਰਜ਼ੀ ਦੱਸ ਦਿਓ, ਜਿੱਥੇ ਡਿਬੇਟ ਕਰਨਾ ਹੋਊ ਉੱਥੇ ਪਹੁੰਚੂ, ਉੱਥੇ ਪਹੁੰਚਾਂਗੇ। ਇਸ ਕਰਕੇ ਇਹ ਬਿਲਕੁਲ ਦਿਮਾਗ ਚੋਂ ਕੱਢ ਦੋ ਗੱਲ ਵੀ ਤੁਹਾਡੇ ਉਹ ਜਿਹਨੂੰ ਤੁਸੀਂ ਜਦੋਂ ਕਿਹਾ ਸੀ, ਕਿਸੇ ਨੂੰ ਨਹੀਂ ਕਿਹਾ ਸੀ, ਉਹ ਛੱਡੋ, ਪਰ ਹੁਣ ਜਿਹੜੀ ਤੁਸੀਂ ਅੱਜ ਗੱਲ ਕੀਤੀ ਆ ਉਹਦੇ ਲਈ 100% ਜਿੱਥੇ ਮਰਜ਼ੀ ਆ ਜਾਓ, ਟਿਕਾ ਕੇ, ਕੋਈ ਵੀ ਕਿਸੇ ਗੱਲ ਦਾ ਕੋਈ ਭੁਲੇਖਾ ਨਹੀਂਗਾ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ, ਜਦ ਮਰਜ਼ੀ ਆ ਜਿਓ, ਮੈਂ ਤੁਹਾਡਾ ਚੈਲੰਜ ਕਬੂਲ ਕਰਦਾ।
ਕੇਂਦਰੀ ਰਾਜ ਮੰਤਰੀ ravneet bittu ਜੀ ਨੇ ਕਿਹਾ ਹੈ ਕਿ ਉਹ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਡਿਬੇਟ ਕਰਨਾ ਚਾਹੁੰਦੇ ਆ। ਵੈਸੇ ਪੰਜਾਬੀ ਸਾਰੇ ਜਾਣਦੇ ਆ ਕਿ ਕੁਝ ਸਮਾਂ ਪਹਿਲਾਂ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵੱਡੇ ਸਵਾਲਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਉਦੋਂ ਵੀ ਇੱਕ ਓਪਨ ਡਿਬੇਟ ਰੱਖੀ ਸੀ, ਪਰ ਉਦੋਂ ਬੀਜੇਪੀ ਦਾ ਕੋਈ ਵੀ ਲੀਡਰ ਜਿਹੜਾ ਹਿੰਮਤ ਨਹੀਂ ਜੁਟਾ ਪਾਇਆ ਉਸ ਡਿਬੇਟ ਦੇ ਵਿੱਚ ਜਾਣ ਦੀ, ਔਰ ਪੂਰੇ ਪੰਜਾਬ ਨੇ ਇਹ ਚੀਜ਼ਾਂ ਦੇਖੀਆਂ। ਖੈਰ, ਜੇ Bittu ਜੀ ਕਹਿ ਰਹੇ ਨੇ ਤਾਂ ਉਹ ਡਿਬੇਟ ਦੇ ਵਿੱਚ ਜ਼ਰੂਰ ਆਉਣਗੇ, ਪਰ Bittu ਜੀ ਨੂੰ ਦੋ ਤਿੰਨ ਸਵਾਲ ਨੇ। ਜਦੋਂ ਤੁਸੀਂ ਡਿਬੇਟ ਤੇ ਆਓਗੇ ਉਦੋਂ ਵੀ ਪੰਜਾਬ ਦੇਖੇਗਾ, ਉਸ ਤੋਂ ਪਹਿਲਾਂ ਕੁਝ ਸਵਾਲਾਂ ਦੇ ਜਵਾਬ ਤੇ ਦੇ ਦਿਓ। ਅੱਜ ਮਾਨ ਸਾਹਿਬ ਨੇ ਬੜਾ ਸਪਸ਼ਟ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਨਵਾਂ ਬਿੱਲ ਪਾਸ ਕੀਤਾ ਗਿਆ ਕਿ ਜਿਹੜਾ ਆਰਡੀਐਫ ਦਾ ਪੈਸਾ ਹੈਗਾ ਉਹ ਸਿਰਫ ਮੰਡੀ ਨੂੰ ਜਾਣ ਵਾਲੀਆਂ ਸੜਕਾਂ ਤੇ ਖਰਚ ਕੀਤਾ ਜਾਊਗਾ। ਅੱਜ 3.5 ਸਾਲ ਹੋ ਗਏ, ਫੁੱਟੀ ਕੌਡੀ ਜਿਹੜੀ ਆਰਡੀਐਫ ਦਾ ਪੈਸਾ ਜਿਹੜਾ ਪੰਜਾਬ ਨੂੰ ਨਹੀਂ ਦਿੱਤਾ ਗਿਆ। Bittu ਸਾਹਿਬ, ਜਰਾ ਚਾਨਣਾ ਤੇ ਪਾ ਦਿਓ, ਕਿਉਂ ਨਹੀਂ ਦਿੱਤਾ ਗਿਆ?
ਦੂਸਰੇ ਬੰਨੇ ਮੁੱਖ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਕਿ ਤੁਸੀਂ ਜਿਸ ਤਰੀਕੇ ਨਾਲ ਤੁਹਾਡੀ ਪਾਰਟੀ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ 12,000 ਕਰੋੜ ਰੁਪਏ ਡਿਜ਼ਾਸਟਰ ਰਿਲੀਫ ਫੰਡ ਦਾ ਪੰਜਾਬ ਦੇ ਕੋਲੇ ਪਿਆ ਹੈ। ਮੁੱਖ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਹੈਗਾ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਹੈ, April 2022 ਤੋਂ ਲੈ ਕੇ ਹੁਣ ਤੱਕ ਸਿਰਫ 1582 ਕਰੋੜ ਰੁਪਈਆ ਆਇਆ ਔਰ ਉਹਦੇ ਵਿੱਚੋਂ 649 ਕਰੋੜ ਰੁਪਈਆ ਖਰਚ ਕੀਤਾ ਗਿਆ ਔਰ ਬਕਾਇਆ ਸਿਰਫ 933 ਕਰੋੜ ਰੁਪਈਆ ਹੈਗਾ, ਜਦ ਕਿ ਤੁਸੀਂ 12,000 ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਹੋ, ਕਿਉਂਕਿ ਤੁਹਾਡੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ ਵਾ ਸਿਰਫ 1600 ਕਰੋੜ ਰੁਪਈਆ ਦੇ ਕੇ। ਔਰ ਪੂਰੀ ਦੁਨੀਆ ਜਾਣਦੀ ਹੈ, ਈਵਨ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਮੰਨਿਆ ਹੈਗਾ ਕਿ ਬਹੁਤ ਵੱਡੀ ਤਬਾਹੀ ਹੋਈ ਹੈ। ਤੇ Bittu ਸਾਹਿਬ, ਇਸ ਦੇ ਉੱਤੇ ਵੀ ਚਾਨਣਾ ਪਾ ਦਿਓ, ਜੋ 12,000 ਕਰੋੜ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ। ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਮਾਨ ਸਾਹਿਬ ਨੇ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਲਿਖੀ ਸੀ, ਅੱਜ 13 ਦਿਨ ਹੋ ਗਏ ਹੈ। ਉਸ ਦੇ ਵਿੱਚ ਬਕਾਇਦਾ ਉਹਨਾਂ ਨੇ ਪੰਜਾਬ ਦੇ 60,000 ਕਰੋੜ ਰੁਪਈਆ ਜਿਹੜਾ ਸੈਂਟਰ ਕੋਲੇ ਬਕਾਇਆ ਹੈਗਾ, ਉਹ ਮੰਗਿਆ ਸੀ ਤੇ 13 ਦਿਨ ਹੋ ਗਏ ਉਸ ਚਿੱਠੀ ਲਿਖੀ ਨੂੰ, ਅੱਜ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ। Bittu ਸਾਹਿਬ, ਉਸ ਚਿੱਠੀ ਦੇ ਉਠਾਏ ਗਏ ਜਿਹੜੇ ਸਵਾਲਾਂ ਬਾਰੇ ਵੀ ਕੁਝ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਡਿਬੇਟ ਦੇ ਵਿੱਚ ਹਿੱਸਾ ਜ਼ਰੂਰ ਲਓਗੇ, ਪਰ ਜਿਹੜੇ ਪੰਜਾਬ ਦੇ ਚਲੰਤ ਮੁੱਦੇ ਹੈਗੇ ਆ, ਜਿੱਦਾਂ ਮਾਨ ਸਾਹਿਬ ਨੇ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ ਰੱਖੇ, ਤੇ ਤੁਸੀਂ ਉਹਨਾਂ ਦੀ ਤਰ੍ਹਾਂ ਡਾਟਾ ਤਾਂ ਜਾਰੀ ਕਰੋ ਕਿ ਜਿਹੜਾ ਹੈਗਾ 1582 ਕਰੋੜ ਰੁਪਏ, ਜੇ ਮਾਨ ਸਾਹਿਬ ਨੇ ਆਖਿਆ ਕਿ ਸਾਡੀ ਸਰਕਾਰ ਦੇ ਦਰਮਿਆਨ ਇਸ ਤੋਂ ਵੱਧ ਪੈਸਾ ਰਿਲੀਜ਼ ਹੋਇਆ। ਮਾਨ ਸਾਹਿਬ ਨੇ ਕਿਹਾ ਕਿ ਸਾਨੂੰ ਆਰਡੀਐਫ ਦਾ ਇੱਕ ਨਵਾਂ ਪੈਸਾ ਸਾਡੀ ਸਰਕਾਰ 'ਚ ਨਹੀਂ ਮਿਲਿਆ, ਤਾਂ ਦੱਸੋ ਤੁਸੀਂ ਇਹ ਪੈਸਾ ਕਿੱਥੇ ਰਿਲੀਜ਼ ਕੀਤਾ ਹੈ? ਜੇ ਮਾਨ ਸਾਹਿਬ ਨੇ ਉਸ ਚਿੱਠੀ ਦੇ ਵਿੱਚ 60,000 ਕਰੋੜ ਦਾ ਜ਼ਿਕਰ ਕੀਤਾ ਜਿਸ ਦਾ ਜਵਾਬ ਅੱਜ ਤੱਕ ਨਹੀਂ ਆਇਆ, ਤੇ ਦੱਸੋ ਉਸ ਸਵਾਲਾਂ ਦਾ ਜਵਾਬ ਕੀ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ ਸਵਾਲਾਂ ਦਾ ਜਵਾਬ ਜ਼ਰੂਰ ਦਿਓਗੇ Bittu ਸਾਹਿਬ।